ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ jagbani ਟੀਵੀ, ਮੈਂ ਆ ਭਵਨੀਤ ਕੌਰ। ਆਏ ਦਿਨ ਕੰਗਨਾ ਆਪਣੇ ਕਿਸੇ ਨਾ ਕਿਸੇ ਵਿਵਾਦਿਤ ਟਿੱਪਣੀਆਂ ਨੂੰ ਲੈ ਕੇ ਸੁਰਖੀਆਂ ਵਿੱਚ ਬਣੀ ਰਹਿੰਦੀ ਹੈ। ਹਾਲ ਹੀ ਦੀ ਜੇਕਰ ਗੱਲ ਕਰੀਏ ਤਾਂ ਕੰਗਨਾ ਦੀ ਆਉਣ ਵਾਲੀ ਫਿਲਮ ਐਮਰਜੈਂਸੀ ਦਾ ਵਿਰੋਧ ਕੀਤਾ ਜਾ ਰਿਹਾ ਹੈ। ਦਰਅਸਲ ਪੰਜਾਬ ਵਿੱਚ ਕੰਗਨਾ ਦੀ ਫਿਲਮ ਐਮਰਜੈਂਸੀ ਵਿਵਾਦ ਦਾ ਮੁੱਦਾ ਬਣੀ ਹੋਈ ਹੈ ਅਤੇ ਯੂਥ ਵੱਲੋਂ ਵੀ ਇਸ ਫਿਲਮ ਦਾ ਖੰਡਨ ਕੀਤਾ ਗਿਆ। ਦੇਸ਼ ਭਰ ਵਿੱਚ ਲਗਾਤਾਰ ਹੋਏ ਵਿਰੋਧ ਤੋਂ ਬਾਅਦ ਸੈਂਸਰ ਬੋਰਡ ਨੇ ਫਿਲਮ ਦੇ ਕਈ ਸੀਨ ਕੱਟਣ ਤੋਂ ਬਾਅਦ ਰਿਲੀਜ਼ ਕਰਨ ਦੀ ਮਨਜ਼ੂਰੀ ਵੀ ਦੇ ਦਿੱਤੀ ਸੀ, ਪਰ ਫਿਰ ਵੀ ਫਿਲਮ ਦੇ ਵਿਵਾਦ ਦਾ ਮਾਹੌਲ ਠੰਡਾ ਹੁੰਦਾ ਨਹੀਂ ਨਜ਼ਰ ਆ ਰਿਹਾ, ਜਿਸ ਤੋਂ ਬਾਅਦ ਹੁਣ ਚੰਡੀਗੜ੍ਹ ਦੀ ਜ਼ਿਲ੍ਹਾ ਅਦਾਲਤ ਨੇ ਅਦਾਕਾਰਾ ਅਤੇ ਮੰਡੀ ਤੋਂ ਸੰਸਦ ਮੈਂਬਰ ਕੰਗਨਾ ਰਣੌਤ ਨੂੰ ADVOCATE RAVINDER SINGH BASSI ਵੱਲੋਂ ਦਾਇਰ ਸ਼ਿਕਾਇਤ ਤੇ ਨੋਟਿਸ ਜਾਰੀ ਕੀਤਾ, ਜਿਸ ਵਿੱਚ ਉਹਨਾਂ ਨੇ ਆਉਣ ਵਾਲੀ ਫਿਲਮ ਐਮਰਜੈਂਸੀ ਵਿੱਚ ਕਥਿਤ ਤੌਰ ਤੇ ਸਿੱਖਾਂ ਦੇ ਅਕਸ ਨੂੰ ਖਰਾਬ ਕਰਨ ਦੇ ਦੋਸ਼ ਵਿੱਚ ਐਫ ਆਈ ਆਰ ਦਰਜ ਕਰਨ ਦੀ ਮੰਗ ਕੀਤੀ ਹੈ। ਇਸ ਮੁੱਦੇ ਤੇ ਸਾਡੇ ਨਾਲ ਫੋਨ ਲਾਈਨ ਤੇ ADVOCATE RAVINDER SINGH BASSI ਜੁੜ ਚੁੱਕੇ ਹਨ ਤੇ ਇਹਨਾਂ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਆਖਿਰ ਕੀ ਹੈ ਪੂਰਾ ਮਾਮਲਾ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ jagbani ਟੀਵੀ ਤੇ ਮੈਂ ਆ ਭਵਨੀਤ ਕੌਰ। ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ ADVOCATE RAVINDER SINGH BASSI ਜੀ, ਜਿਨ੍ਹਾਂ ਵੱਲੋਂ ਕੰਗਨਾ ਰਣੌਤ ਦੀ ਫਿਲਮ ਐਮਰਜੈਂਸੀ ਨੂੰ ਲੈ ਕੇ ਪਟੀਸ਼ਨ ਦਾਇਰ ਕੀਤੀ ਗਈ ਹੈ ਤੇ ਅਸੀਂ ਇਸ ਮੁੱਦੇ ਤੇ ਇਹਨਾਂ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਆਖਿਰਕਾਰ ਕੀ ਹੈ ਪੂਰਾ ਮਾਮਲਾ। ਸਰ, ਤੁਹਾਡਾ jagbani ਟੀਵੀ ਤੇ ਬਹੁਤ-ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਰ, ਆਹ ਪੂਰਾ ਮਾਮਲਾ ਜਿਹੜਾ EMERGENCY MOVIE ਨੂੰ ਲੈ ਕੇ ਚੱਲ ਰਿਹਾ ਹੈ, ਪੂਰੇ ਪੰਜਾਬ ਭਰ ਵਿੱਚ ਇਸ ਮੂਵੀ ਨੂੰ ਲੈ ਕੇ ਵਿਵਾਦ ਹੋਇਆ ਹੈ ਤੇ ਲੋਕਾਂ ਨੇ ਇਸ ਮੂਵੀ ਨੂੰ ਖੰਡਨ ਵੀ ਕੀਤਾ ਗਿਆ ਲੋਕਾਂ ਵੱਲੋਂ ਕਿ ਇਹ ਮੂਵੀ ਰਿਲੀਜ਼ ਵੀ ਨਹੀਂ ਹੋਣੀ ਚਾਹੀਦੀ, ਤੇ ਇਸ ਤੋਂ ਬਾਅਦ ਫਿਰ ਸੈਂਸਰ ਬੋਰਡ ਨੇ ਇਸ ਮੂਵੀ ਦੇ ਕੁਝ ਸੀਨਸ ਕੱਟਣ ਤੋਂ ਬਾਅਦ ਮੂਵੀ ਨੂੰ ਰਿਲੀਜ਼ ਕਰਨ ਦਾ ਜਿਹੜਾ ਹੁਕਮ ਸੀਗਾ ਉਹ ਦੇ ਦਿੱਤਾ ਸੀਗਾ, ਮਨਜ਼ੂਰੀ ਦੇ ਦਿੱਤੀ ਸੀ ਕਿ ਇਹ ਮੂਵੀ ਰਿਲੀਜ਼ ਹੋ ਸਕਦੀ ਹੈ।
ਹੂੰ
ਤੇ ਇਸ ਪੂਰੇ ਮੁੱਦੇ ਤੇ ਹੁਣ ਤੁਹਾਡਾ ਕੀ ਕਹਿਣਾ ਹੈ?
ਹੂੰ ਹੂੰ ਦੇਖੋ ਜੀ, ਜਦੋਂ ਦੀ ਇਹ EMERGENCY MOVIE ਬਣੀ ਹੈ ਤੇ ਉਦੋਂ ਇਹਨਾਂ ਨੇ ਪਹਿਲਾਂ ਟ੍ਰੇਲਰ ਰਿਲੀਜ਼ ਕੀਤਾ ਸੀਗਾ, ਜਿਹਦੇ 'ਚ ਇਹਨਾਂ ਨੇ ਸਿੱਖਾਂ ਨੂੰ ਬੜੇ ਨੈਗੇਟਿਵ ਰੋਲ ਦੇ ਵਿੱਚ ਇਹਨਾਂ ਨੇ ਪੇਸ਼ ਕਰਨ ਦੀ ਤੇ ਸਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਸੀ।
ਜੀ ਸਰ।
ਉਹਨੂੰ ਅਸੀਂ ਜਦੋਂ ਦੇਖਿਆ ਤੇ ਕਿਉਂਕਿ ਜਿਹੜੀ ਇਹ ਫਿਲਮ ਹੈ ਇਹਨੂੰ ਬਣਾਇਆ ਵੀ ਕੰਗਨਾ ਰਣੌਤ ਨੇ, ਐਕਟਿੰਗ ਵੀ ਖੁਦ ਕੀਤੀ ਹੈ, ਪ੍ਰੋਡਿਊਸ ਵੀ ਖੁਦ ਕੀਤੀ ਹੈ ਤੇ ਡਾਇਰੈਕਟ ਵੀ ਖੁਦ ਕੀਤੀ ਹੈ।
ਹਾਂਜੀ ਸਰ।
ਤੇ ਹੁਣ ਨਾ ਤਾਂ ਇਹ ਕੋਈ ਹਿਸਟੋਰੀਅਨ ਹੈ, ਨਾ ਹੀ ਇਹਨੇ ਕੋਈ ਐਸੀ ਰਿਸਰਚ ਵਰਕ ਕੀਤਾ ਤੇ ਜਿਹੜੀ ਇਹ ਹਿਸਟਰੀ ਦੇ ਉੱਤੇ ਮੂਵੀਜ਼ ਬਣਾਉਣ ਚੱਲੀ। ਇਸ ਤੋਂ ਪਹਿਲਾਂ ਵੀ ਇਹਨੇ ਲక్ష్ਮੀ ਬਾਈ ਵਰਗੀਆਂ ਫਿਲਮਾਂ ਬਣਾ ਕੇ ਤੇ ਹਿਸਟਰੀ ਨੂੰ ਡਿਸਟੋਰਟ ਕਰਨ ਦੀ ਕੋਸ਼ਿਸ਼ ਕੀਤੀ ਹੈ।
ਜੀ ਜੀ।
ਤੇ ਉਹਨੂੰ ਦੇਖਦੇ ਹੋਏ ਅਸੀਂ ਆਪਣਾ ਉਨੱਤੀ ਅੱਠ ਨੂੰ ਅਸੀਂ ਇੱਕ ਕ੍ਰਿਮੀਨਲ ਕੰਪਲੇਂਟ ਫਾਈਲ ਕੀਤੀ ਸੀਗੀ, ਜਿਹਦੀ ਸੁਣਵਾਈ ਕੱਲ੍ਹ ਹੋਈ ਤੇ ਕੱਲ੍ਹ ਉਸ ਸੁਣਵਾਈ ਤੋਂ ਬਾਅਦ ਨੋਟਿਸ ਜਾਰੀ ਕਰ ਦਿੱਤਾ ਗਿਆ ਕੰਗਨਾ ਰਣੌਤ ਨੂੰ ਸਕਰੀਨ ਜਿਹੜਾ ਸਕਰੀਨ ਪਲੇ ਜਿਹਨੇ ਲਿਖਿਆ ਰਿਤੇਸ਼ ਸ਼ਾਹ ਤੇ ਜੀ ਸਟੂਡੀਓ ਨੂੰ, ਤੇ ਪੰਜ ਬਾਰਾਂ ਨੂੰ ਇਹਨਾਂ ਨੂੰ ਪੇਸ਼ ਹੋਣ ਵਾਸਤੇ ਕਿਹਾ ਗਿਆ।
ਹਾਂਜੀ ਹਾਂਜੀ ਸਰ। ਜੀ ਜੀ
ਇਹਦੇ 'ਚ ਕੀ ਹੈ ਕਿ ਹੁਣ ਜਿਹੜਾ ਇਹਨਾਂ ਨੇ ਉਹਦੇ 'ਚ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਕਿਉਂਕਿ ਜਿਹੜਾ ਉੱਨੀ ਸੌ ਚੁਰਾਸੀ ਦਾ ਵਰਤਾਂਤ ਹੈ ਉਹ ਸ਼ੁਰੂ ਹੁੰਦਾ ਹੈ ਅਕਾਲੀ ਦਲ ਦੀ ਕਾਨਫਰੰਸ ਤੋਂ ਉੱਨੀ ਸੌ ਅਠੱਤਰ ਦੇ ਵਿੱਚ, ਜਿਹਦੇ 'ਚ ਅਨੰਦਪੁਰ ਦੇ ਮਤੇ ਪਾਸ ਕੀਤੇ ਜਾਂਦੇ ਤੇ ਉਹਨਾਂ ਮਤਿਆਂ ਨੂੰ ਪਾ ਆਪਣਾ ਇੰਪਲੀਮੈਂਟ ਕਰਨ ਵਾਸਤੇ ਇੱਕ ਐਜੀਟੇਸ਼ਨ ਸ਼ੁਰੂ ਹੁੰਦਾ, ਪੀਸਫੁਲ ਐਜੀਟੇਸ਼ਨ, ਜਿਹਨੂੰ ਧਰਮ ਯੁੱਧ ਮੋਰਚਾ ਕਿਹਾ ਗਿਆ।
ਜੀ, ਜੀ, ਹਾਂਜੀ।
ਤੇ ਉਹ ਪੀਸਫੁਲ ਐਜੀਟੇਸ਼ਨ ਚੱਲਦਾ ਚੱਲਦਾ ਸਰਕਾਰ ਉਹਨੂੰ ਆਪਣੇ ਲੀਹੋਂ ਉਤਾਰ ਕੇ ਹਰਿਮੰਦਰ ਸਾਹਿਬ ਤੇ ਹਮਲਾ ਕਰਕੇ ਤੇ ਲੱਖਾਂ ਹੀ ਨਿਰਦੋਸ਼ੇ ਸਿੱਖਾਂ ਨੂੰ ਉੱਥੇ ਜਿਹੜੇ ਗਏ ਹੋਏ ਸੀਗੇ, ਮੱਥਾ ਟੇਕਣ ਗਏ ਹੋਏ ਸੀਗੇ, ਉਹਨਾਂ ਦਾ ਉੱਥੇ ਕਤਲ ਕੀਤਾ ਜਾਂਦਾ, ਸ਼ਹੀਦ ਕਰ ਦਿੱਤਾ ਜਾਂਦਾ। ਜਿਹੜਾ ਕਾਜ਼ ਆਫ ਇਹ ਸਾਰਾ ਵਰਤਾਂਤ ਹੈ ਉਹ ਧਰਮ ਯੁੱਧ ਮੋਰਚਾ ਹੈ। ਧਰਮ ਯੁੱਧ ਮੋਰਚਾ ਕਿਉਂ ਲੱਗਿਆ? ਉਹ ਅਨੰਦਪੁਰ ਦੇ ਮਤੇ ਹੈ ਜਿਨ੍ਹਾਂ ਨੂੰ ਇੰਪਲੀਮੈਂਟ ਕਰਨਾ ਸੀਗਾ। ਅਨੰਦਪੁਰ ਦੇ ਮਤੇ ਕੀ ਹੈ ਅਠਾਰਾਂ, ਇਹਨਾਂ ਬਾਰੇ ਕਿਤੇ ਵੀ ਕੋਈ ਗੱਲ ਦਾ ਵਰਣਨ ਨਹੀਂ ਕੀਤਾ ਗਿਆ।
ਹੂੰ
ਇਹਨਾਂ ਨੇ ਸਿਰਫ ਤੇ ਸਿਰਫ ਇੱਕ ਇਨ ਸ਼ਾਰਟ ਉਹਨਾਂ ਨੂੰ ਉਹਨਾਂ ਦੀ ਕਿਰਦਾਰ ਕੁਸ਼ੀ ਕਰਨ ਵਾਸਤੇ ਇੱਕ ਅੱਤਵਾਦੀ ਦਾ ਭੇਸ ਦੇ ਵਿੱਚ ਉਹਨਾਂ ਨੂੰ ਸ਼ੋਅ ਕੀਤਾ ਜਦ ਕਿ ਬੜੇ ਸੈਂਸਿਟਿਵ ਇਸ਼ੂਜ਼ ਹੈ ਜਿਹਦੇ ਪਿੱਛੇ ਲੱਖਾਂ ਲੋਕਾਂ ਦੀਆਂ ਜਾਨਾਂ ਗਈਆਂ, ਕੁਰਬਾਨ ਹੋਏ ਹੈ, ਤੇ ਉਹਨਾਂ ਨੂੰ ਇੱਕ ਐਸੀ ਅਨਪੜ੍ਹ ਔਰਤ ਦੁਆਰਾ ਪੈਸੇ ਦੇ ਜ਼ੋਰ ਤੇ ਇੱਕ ਮੂਵੀ ਬਣਾ ਕੇ ਕਿਰਦਾਰ ਕੁਸ਼ੀ ਕਰਨੀ ਤੇ ਉਸ ਤੋਂ ਬਾਅਦ ਸਿੱਖਾਂ ਨੂੰ ਡਾਊਨ ਪਲੇ ਕਰਨਾ।
ਜੀ, ਹੂੰ ਹੂੰ
ਸਿੱਖ ਉਹ ਕੌਮ ਹੈ ਜਿਨ੍ਹਾਂ ਨੇ ਹਿੰਦੁਸਤਾਨ ਵਾਸਤੇ ਸਭ ਤੋਂ ਜ਼ਿਆਦਾ ਕੁਰਬਾਨੀਆਂ ਦਿੱਤੀਆਂ, ਸਭ ਤੋਂ ਜ਼ਿਆਦਾ ਪੈਸਾ ਅਸੀਂ ਬਰਬਾਦ ਕੀਤਾ, ਜ਼ਮੀਨਾਂ ਸਾਡੀਆਂ ਖੁੱਸੀਆਂ ਜਦੋਂ ਹਿੰਦੁਸਤਾਨ ਪਾਕਿਸਤਾਨ ਦੀ ਵੰਡ ਹੁੰਦੀ ਹੈ ਤੇ ਇੰਨਾ ਕੁਛ ਕੁਰਬਾਨ ਹੋਣ ਤੋਂ ਬਾਵਜੂਦ ਵੀ ਇਹ ਜੀ ਜਿਹੜੀਆਂ ਵਕਤੀ ਤੌਰ ਤੇ ਜੰਮੀਆਂ ਹੋਈਆਂ ਖੁੰਬਾਂ ਹੀ ਕਹਾਂਗਾ ਇਹਨਾਂ ਨੂੰ ਮੈਂ, ਜਿਨ੍ਹਾਂ ਨੇ ਆਲੇ ਦੁਆਲੇ ਕਿਤੋਂ ਪਤਾ ਨਹੀਂ ਕਿੱਥੋਂ ਇਹਨਾਂ ਕੋਲ ਪੈਸਾ, ਕੌਣ ਇਹਨਾਂ ਦੇ ਮਗਰ ਪੈਸਾ ਲਾ ਰਿਹਾ ਤੇ ਲਾ ਕੇ ਇੱਕ ਐਸੇ ਕੌਮ ਦੇ ਲੋਕਾਂ ਨੂੰ, ਨਾਇਕਾਂ ਨੂੰ ਇਹ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕਰ ਰਹੇ ਹੈ ਜੋ ਇਸ ਹਿੰਦੁਸਤਾਨ ਦਾ ਸਰਮਾਇਆ ਹੀ ਨਹੀਂ।
ਜੀ, ਜੀ
ਮੈਂ ਕਹੂੰਗਾ ਵੀ ਜਿਹੜੇ ਲੋਕ, ਜਿਹੜੀ ਕੌਮ ਮਤਲਬ ਬੈਸਟ ਇਹਨਾਂ ਕੋਲ ਹਿੰਦੁਸਤਾਨ ਕੋਲ ਜਿਹੜੀ ਕੌਮ ਹੈ ਉਹ ਸਿੱਖਾਂ ਦੀ ਕੌਮ ਹੈ, ਚਾਹੇ ਉਹ ਫੌਜ ਹੋਵੇ, ਚਾਹੇ ਉਹ ਬਾਰਡਰ ਹੋਵੇ, ਚਾਹੇ ਖੇਤ ਖਲਿਆਣ ਹੋਣ, ਤੇ ਚਾਹੇ ਸਮਾਜਿਕ ਤੌਰ ਤੇ ਕਿਤੇ ਵੀ ਤਾਨੇ ਬਾਨੇ 'ਚ ਜੇ ਤੁਸੀਂ ਫਿੱਟ ਕਰੋਗੇ ਤੇ ਸਭ ਤੋਂ ਮੂਹਰਲੀ ਕਿਰਦਾਰ ਦੇ ਤੁਹਾਨੂੰ ਸਿੱਖ ਖੜੇ ਮਿਲਣਗੇ ਤੇ ਐਸੇ ਲੋਕਾਂ ਦਾ ਕਿਰਦਾਰ ਕੁਸ਼ੀ ਕਰਨੀ
ਜੀ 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 ਜੀ। ਹੂੰ
ਤੇ ਸਰਕਾਰ ਦੀ ਚੁੱਪੀ,
ਜੀ,
ਇਹ ਬਹੁਤ ਖਤਰਨਾਕ ਜਿਹੜਾ ਇੱਕ ਜੋੜ ਬਣਿਆ।
ਹਾਂਜੀ।
ਹੁਣ ਇਹਦੇ ਵਿੱਚ ਇਹਨਾਂ ਨੇ ਇਹ ਤਾਂ ਇਹ ਕਿਤੇ ਵੀ ਦਿਖਾਉਣ ਦੀ ਕੋਸ਼ਿਸ਼ ਨਹੀਂ ਕੀਤੀ ਵੀ ਅਕਾਲ ਤਖਤ ਸਾਹਿਬ ਤੇ ਜੋ ਵੀ ਉੱਥੇ ਇਨਸੀਡੈਂਟ ਹੋਇਆ, ਉਹ ਕਿਉਂ ਹੋਇਆ, ਉੱਥੇ ਕੀ ਹੋ ਰਿਹਾ ਸੀਗਾ।
ਹਾਂਜੀ। ਜੀ।
ਇਸ ਕਰਕੇ ਅਸੀਂ ਇਹ ਕੰਪਲੇਂਟ ਫਾਈਲ ਕੀਤੀ ਹੈ। ਅੱਗੇ ਪੰਜ ਬਾਰਾਂ ਦੀ ਦਸੰਬਰ ਡੇਟ ਲੱਗੀ ਹੈ।
ਜੀ।
ਜੇ ਪੰਜ ਬਾਰਾਂ ਨੂੰ ਨਹੀਂ ਪੇਸ਼ ਹੋਏਗੀ ਤਾਂ ਕੋਰਟ ਆਪਣੇ ਕਾਨੂੰਨ ਦੇ ਤਹਿਤ ਕਾਰਵਾਈ ਕਰਦੇ ਹੋਏ ਇਹਨਾਂ ਦੇ ਪਹਿਲਾਂ ਬੇਲੇਬਲ, ਨਾਨ ਬੇਲੇਬਲ ਵਾਰੰਟ, ਜੋ ਵੀ ਪ੍ਰੋਸੀਜਰ ਹੈਗਾ ਜਿਹਦੇ ਤਹਿਤ ਇਹਨੂੰ ਪੇਸ਼ ਕੀਤਾ ਜਾ ਸਕੇ ਕੋਰਟ 'ਚ, ਉਹ ਸਾਰੇ ਪ੍ਰੋਪਰ ਅਡਾਪਟ ਕੀਤੇ ਜਾਣਗੇ।
ਜੀ। ਜੀ ਜੀ ਤੇ ਸਰ, ਪੂਰੀ ਜਾਣਕਾਰੀ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ jagbani ਟੀਵੀ ਨਾਲ ਜੁੜਨ ਲਈ। ਤੇ ਹਾਂਜੀ ਸਰ, ਸਰ ਬਹੁਤ ਬਹੁਤ ਧੰਨਵਾਦ ਤੁਹਾਡਾ।
Thank you.
ਦੇਸ਼ ਵਿਦੇਸ਼ ਦੀਆਂ ਖਬਰਾਂ ਲਈ ਜੁੜੇ ਰਹੋ jagbani ਟੀਵੀ ਦੇ ਨਾਲ।